ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਪੰਜਾਬ ਦੇ ਲੋਕਾਂ ਨੂੰ ਦੇਣ ਲੱਗੇ ਆਂ। ਅਸੀਂ ਅੱਜ ਇਹ ਜਾਣਕਾਰੀ ਦੇਣ ਲੱਗੇ ਆਂ ਵੀ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਸੀ ਤੇ ਜਿਹੜੀ ਵੋਟ ਸੀਗੀ, ਇਹ ਇੱਕ ਬਹੁਤ ਵੱਡੇ ਦੀ ਪਾਵਰ ਸੀ। ਵੋਟ ਦੀ ਪਾਵਰ ਬਹੁਤ ਬਣਾਈ ਹੈ, ਪਰ ਜਦੋਂ ਬੰਦਾ ਆਪਣੀ ਪਾਵਰ ਨੂੰ ਗਵਾ ਲੈਂਦਾ ਹੈ, ਕਈ ਹੁਣ ਉਸ ਸਮੇਂ ਪੈਸੇ ਲੈ ਕੇ ਵੋਟ ਪਾ ਦਿੰਦੇ ਆ, ਕਈ ਸ਼ਰਾਬ ਦੀ ਪਿਆਲੀ ਵਿੱਚ ਡੁੱਬ ਕੇ ਵੋਟ ਪਾ ਦਿੰਦੇ ਆ, ਯਾਨੀ ਕਿ ਆਪਣਾ ਅਧਿਕਾਰ ਵੇਚ ਦਿੰਦੇ ਆ। ਫਿਰ ਉਹ ਅਧਿਕਾਰ ਬੋਲਣ ਦਾ ਖਤਮ ਹੋ ਜਾਂਦਾ ਬੰਦੇ ਦਾ। ਜਿਹੜਾ ਅਧਿਕਾਰ ਸਾਨੂੰ ਭਾਰਤ ਦੇ ਸੰਵਿਧਾਨ ਨੇ ਦਿੱਤਾ, ਜਦੋਂ ਅਸੀਂ ਉਹਨੂੰ ਵੇਚ ਦਿੰਨੇ ਆ, ਤਾਂ ਉਦੋਂ ਬਾਅਦ ਬੰਦੇ ਦਾ ਫਿਰ ਜਿਹੜਾ ਅਧਿਕਾਰ ਆ, ਉਹ ਖੁੱਸ ਜਾਂਦਾ, ਬੋਲ ਨਹੀਂ ਸਕਦਾ। ਅਸੀਂ ਪਿਛਲੇ ਲੰਮੇ ਸਮੇਂ ਤੋਂ ਪਿੰਡ ਬਹਿਬਲ ਕਲਾਂ ਦੇ ਵਿੱਚ ਸਾਡਾ ਇੱਕ ਰੂੜੀਆਂ ਵਾਲਾ ਥਾਂ ਹੈ, ਅਸੀਂ ਉਹਦੀ ਬੜੇ ਚਿਰ ਦੀ ਮੰਗ ਕਰ ਰਹੇ ਹਾਂ। ਤੇ ਆਹ ਉਹਦੀ ਜਮ੍ਹਾਂਬੰਦੀ ਆ, ਦੇਖ ਸਕਦੇ ਹੋ ਤੁਸੀਂ। ਆਹ ਜਮ੍ਹਾਂਬੰਦੀ ਅਸੀਂ ਕਢਾ ਕੇ ਰੱਖੀ ਹੋਈ ਆ। ਸਾਬਕਾ ਸਰਪੰਚ ਮੋਦਨ ਸਿੰਘ ਮੌਕੇ ਅਸੀਂ ਇਹ ਜਮ੍ਹਾਂਬੰਦੀ ਕਢਾਈ ਸੀ। ਤੇ ਅਸੀਂ ਅੱਜ ਸਵਾਲ ਕਰਦੇ ਹਾਂ ਵੀ ਜਿਹੜੇ ਪੰਚਾਇਤਾਂ ਦੇ ਵਿੱਚ ਸਾਡੇ ਮੈਂਬਰ ਹੁੰਦੇ ਆ, ਉਹਨਾਂ ਦਾ ਅਧਿਕਾਰ ਹੁੰਦਾ ਵੀ ਆਪਦੇ ਗਰੀਬ ਲੋਕਾਂ ਦੀ ਗੱਲ ਕਰਨੀ, ਆਪਦੇ ਗਰੀਬ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ, ਆਪਦੇ ਅਧਿਕਾਰਾਂ ਦੀ ਗੱਲ ਕਰਨੀ। ਨਾ ਤਾਂ ਉਹ ਆਪਦੇ ਅਧਿਕਾਰਾਂ ਦੀ ਗੱਲ ਕਰਦੇ ਆ, ਕਿਉਂਕਿ ਨੁਮਾਇੰਦਾ ਇਸ ਵਾਸਤੇ ਚੁਣਿਆ ਹੁੰਦਾ ਵੱਖੋ ਵੱਖ ਜਾਤੀਆਂ ਦੇ ਮੁਤਾਬਕ, ਵੱਖੋ ਵੱਖ ਮਤਲਬ ਵੀ ਗਰੀਬ ਮੁਤਾਬਕ, ਵੀ ਗਰੀਬ ਦੇ ਜਿਹੜੇ ਮੈਂਬਰ ਹੈ, ਉਹ ਮਤਲਬ ਵੀ ਆਪਦੇ ਅਧਿਕਾਰਾਂ ਤੇ ਆਪਦੇ ਹੱਕਾਂ ਦੀ ਗੱਲ ਕਰਨਗੇ। ਲੋਕ ਤਾਂ ਆਪਦਾ ਹੱਕ ਵੇਚ ਦਿੰਦੇ ਆ, ਉਹਨਾਂ ਨੂੰ ਤਾਂ ਬੋਲਿਆ ਨਹੀਂ ਜਾਂਦਾ, ਕਿਉਂਕਿ ਜਦੋਂ ਬੰਦਾ ਆਪਦਾ ਹੱਕ ਵੇਚ ਦੇਵੇ, ਫਿਰ ਉਹ ਆਪਦੇ ਹੱਕ ਤੇ ਆਪਦੀ ਚਰਚਾ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਖਰੀਦੇ ਗਏ ਲੋਕ ਹੈ ਜਾਂ ਜਿਹੜੇ ਪਿਆਲੀ ਵਿੱਚ ਡੁੱਬ ਕੇ ਵੋਟਾਂ ਪਾਉਣ ਵਾਲੇ ਆ, ਉਹ ਆਪਦਾ ਹੱਕ ਦੀ ਮੰਗ ਨਹੀਂ ਕਰ ਸਕਦੇ, ਕਿਉਂਕਿ ਉਹ ਵਿਕੇ ਹੁੰਦੇ ਆ। ਤਾਂ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੇ ਗਰੀਬ ਲੋਕਾਂ ਦੇ ਹੱਕ ਹੁੰਦੇ, ਉਹ ਕਿਉਂ ਦੱਬੇ ਜਾਂਦੇ ਆ, ਕਿਉਂ ਉਹ ਅਧੂਰੇ ਰਹਿ ਜਾਂਦੇ ਆ? ਕਿਉਂਕਿ ਸਾਡੇ ਜਿਹੜੇ ਮੈਂਬਰ ਹੁੰਦੇ, ਉਹਦੀ ਆਵਾਜ਼ ਨਹੀਂ ਉਠਾਉਂਦੇ। ਅਸੀਂ ਅੱਜ ਪੁੱਛਣਾ ਚਾਹੁੰਦੇ ਆ, ਬਹਿਬਲ ਕਲਾਂ ਦੇ ਵਿੱਚ ਜਿਹੜੇ ਗਰੀਬ ਮੈਂਬਰ ਅੱਜ ਤੋਂ ਪਹਿਲਾਂ ਬਣੇ, ਤੁਹਾਡੇ ਉੱਤੇ ਕਿਹੜੇ ਦਬਾਅ ਸੀ? ਤੁਸੀਂ ਰੂੜੀਆਂ ਵਾਲੇ ਥਾਂ ਦੀ ਅੱਜ ਤੱਕ ਗੱਲ ਹੀ ਨਹੀਂ ਕਰ ਸਕੇ, ਆਪਦੇ ਜਿਹੜੇ ਅਧਿਕਾਰ ਸੀਗੇ ਉਹਦੀ ਗੱਲ ਹੀ ਨਹੀਂ ਕਰ ਸਕੇ। ਚਲੋ ਲੋਕ ਤਾਂ ਵਿਕ ਜਾਂਦੇ ਆ, ਲੋਕਾਂ ਦੀ ਗੱਲ ਛੱਡੋ, ਜਿਹੜੇ ਪੰਚਾਇਤ ਵਿੱਚ ਮੈਂਬਰ ਹੁੰਦੇ ਆ, ਗਰੀਬ ਲੋਕਾਂ ਦੇ ਮੈਂਬਰ ਹੁੰਦੇ ਆ, ਤੁਹਾਡੇ ਉੱਤੇ ਕਿਹੜੇ ਦਬਾਅ ਹੁੰਦੇ ਆ, ਤੁਹਾਡੇ ਉੱਤੇ ਕਿਹੜੇ ਪ੍ਰੈਸ਼ਰ ਹੁੰਦੇ ਆ ਕਿ ਤੁਸੀਂ ਪੰਚਾਇਤ ਵਿੱਚ ਰਹਿ ਕੇ ਆਪਦੇ ਅਧਿਕਾਰਾਂ ਦੀ, ਆਪਦੇ ਹੱਕਾਂ ਦੀ ਗੱਲ ਕਿਉਂ ਨਹੀਂ ਕਰ ਸਕਦੇ? ਤੇ ਆਹ ਜਮ੍ਹਾਂਬੰਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ 50 ਤੋਂ 60 ਸਾਲ ਦੀ ਉਮਰ ਦੇ ਬਹਿਬਲ ਕਲਾਂ ਦੇ ਬੰਦੇ ਆ, ਕੀ ਉਹਨਾਂ ਨੂੰ ਪਤਾ ਨਹੀਂ ਵੀ ਸਾਡਾ ਹੱਕ ਹੈ? ਨਾ ਤਾਂ ਉਹਨਾਂ ਨੇ ਆਵਾਜ਼ ਬੁਲੰਦ ਕਰੀ, ਤੇ ਜਿਹੜੇ ਅਸੀਂ ਪੰਚਾਇਤ ਦੇ ਵਿੱਚ ਮੈਂਬਰ ਭੇਜਦੇ ਆ, ਨਾ ਉਹ ਆ ਸਾਡੇ ਅਧਿਕਾਰਾਂ ਦੀ ਗੱਲ ਕਰਦੇ ਆ। ਛੱਪੜੀ ਰੁਕ ਗਈ, ਰੂੜੀਆਂ ਵਾਲਾ ਥਾਂ ਰੁਕ ਗਿਆ, ਸੜਕਾਂ ਵਿੱਚ ਰੂੜੀਆਂ ਆ ਗਈਆਂ। ਅਸੀਂ ਪੁੱਛਣਾ ਚਾਹੁੰਦੇ ਵੀ ਫਿਰ ਤੁਹਾਨੂੰ ਵੋਟਾਂ ਕਾਹਦੀ ਖਾਤਰ ਲੋਕ ਪਾਉਂਦੇ ਆ? ਗਰੀਬ ਲੋਕਾਂ ਦੀ ਆਵਾਜ਼, ਗਰੀਬ ਲੋਕਾਂ ਦੀ ਆਵਾਜ਼ ਬਣਨਾ ਚਾਹੀਦਾ ਹੈ। ਤੇ ਤੁਸੀਂ ਗਰੀਬ ਲੋਕਾਂ ਦੀ ਆਵਾਜ਼ ਵੀ ਨਹੀਂ ਚੱਕਦੇ। ਆਹ ਜਿਹੜਾ ਹੱਕ ਆ, ਤੁਹਾਨੂੰ ਦਿਸਿਆ ਨਹੀਂ ਅੱਜ ਤੱਕ? ਤੁਸੀਂ ਇਕੱਠੇ ਹੁੰਦੇ, ਲੋਕਾਂ ਨੂੰ ਮਗਰ ਲਾਉਂਦੇ ਤੇ ਆਪਾਂ ਆਪਣਾ 1 ਕਨਾਲ ਤੇ 19 ਮਰਲੇ ਹੱਕ ਲੈ ਲੈਂਦੇ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਜਿਹੜੇ ਗਰੀਬ ਲੋਕਾਂ ਦੇ ਮੈਂਬਰ ਹੁੰਦੇ ਆ, ਬੋਲਿਆ ਕਰੋ ਤੇ ਆਪਦੀ ਵੋਟ ਨਾ ਵੇਚਿਆ ਕਰੋ, ਆਪਦੇ ਹੱਕ ਆਪਦੇ ਕੋਲੇ ਰੱਖਿਆ ਕਰੋ, ਫੇਰ ਹੀ ਤੁਸੀਂ ਬੋਲ ਸਕਦੇ। ਜੇ ਤੁਹਾਡਾ ਬੋਲਣ ਵਾਲਾ ਹੱਕ ਤੁਸੀਂ ਵੇਚੋ ਨਾ।
ਵੋਟ ਮੁਫਤ ਪਾਓ, ਸੰਵਿਧਾਨ ਦੇ ਮੁਤਾਬਕ ਪਾਓ। ਹੁਣ ਕਈ ਕਹਿ ਦਿੰਦੇ ਵੀ ਪ੍ਰੇਮੀ ਵਰਗੇ ਬੋਲਦੇ, ਅਸੀਂ ਆਪਦਾ ਹੱਕ ਨਹੀਂ ਵੇਚਿਆ ਅੱਜ ਤੱਕ। ਮੁਫਤ ਵੋਟ ਪਾਉਂਦੇ ਆ, ਚਾਹੇ ਐਮਐਲਏ, ਚਾਹੇ ਐਮਪੀ, ਚਾਹੇ ਪੰਚਾਇਤ ਦੀ। ਅਸੀਂ ਫਿਰ ਬੋਲਦੇ ਆ, ਕਿਉਂਕਿ ਅਸੀਂ ਬੋਲਣ ਵਾਲਾ ਹੱਕ ਆਪਦੇ ਕੋਲੇ ਰੱਖਿਆ, ਬੋਲਣ ਵਾਲਾ ਹੱਕ ਰੱਖਿਆ ਆਪਦੇ ਕੋਲੇ। ਤਾਂ ਅਸੀਂ ਦੱਸਣਾ ਚਾਹੁੰਦੇ ਵੀ ਆਹ ਇੱਕ ਕਨਾਲ ਤੇ 19 ਮਰਲੇ ਸਾਡੇ ਪਏ ਆ। ਹੁਣ ਤੱਕ ਲੋਕ ਕਿਉਂ ਨਹੀਂ ਬੋਲੇ? ਜਿਹੜੇ ਪੰਚਾਇਤ ਮੈਂਬਰ ਬਣਾਏ ਉਹ ਕਿਉਂ ਨਹੀਂ ਬੋਲੇ? ਛੱਪੜੀ ਰੁਕ ਗਈ, ਰਾਹ ਰੁਕ ਗਏ। ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡੀਆਂ ਉੱਤੇ ਕਿਹੜੀਆਂ ਮਜਬੂਰੀਆਂ ਹੁੰਦੀਆਂ, ਤੁਸੀਂ ਬੋਲਦੇ ਕਿਉਂ ਨਹੀਂ ਪੰਚਾਇਤਾਂ ਵਿੱਚ ਜਾ ਕੇ? ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।